ਇੱਕ ਗੱਲ ਹੋਰ ਕਹਿਣੀ ਚਾਹੂੰਗਾ ਮੈਂ ਕਿ ਇਹ ਜਿਹੜੀ ਲੜਾਈ ਸੀਗੀ ਨਾ, ਆਰਡਰ ਸੀਗੇ, ਇਹ ਫ੍ਰੀ ਦੇ ਆਰਡਰ ਸੀਗੇ, ਜਿਹਦੇ ਲਈ ਉਹਨਾਂ ਨੂੰ ਰੁਪਈਆ ਤਿੰਨ ਲੱਖ ਖਰਚ ਕੇ ਆਰਡਰ ਲਏ ਆ। ਅੱਜ ਇੱਕ ਵਾਰੀ ਆਰਡਰ ਖੜੇ ਕਰਿਓ, ਇਹ ਤਿੰਨ ਲੱਖ ਰੁਪਏ ਦੇ ਆਰਡਰ ਆ, ਇਹ ਫ੍ਰੀ ਦੇ ਆਰਡਰ ਨਹੀਂ ਆ, ਫ੍ਰੀ ਦੇ।
ਸਰ, ਅੱਜ ਬਹੁਤ ਖੁਸ਼ੀ ਦਾ ਮਾਹੌਲ ਆ, ਕੀ ਕਹਿਣਾ ਚਾਹੁੰਦੇ ਹੋ ਇਸ ਖੁਸ਼ੀ ਦੇ ਮਾਹੌਲ ਤੇ?
ਸਰ, ਅੱਜ ਖੁਸ਼ੀ ਦਾ ਮਾਹੌਲ ਤਾਂ ਹੈਗਾ ਵਾ, ਬਿਲਕੁਲ ਹੈਗਾ ਵਾ। ਇਹ ਜਿਹੜੀ ਖੁਸ਼ੀ ਆ, ਅੱਜ ਅਸੀਂ ਸਭ ਤੋਂ ਪਹਿਲਾਂ ਨਾ ਧੰਨਵਾਦ ਮਾਨਯੋਗ ਹਾਈ ਕੋਰਟ ਦਾ ਦੇਣਾ ਚਾਹੁੰਦੇ ਆ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਲੜਾਈ ਜਿੱਤ ਮਿਲੀ ਆ, ਜਿਹਦੇ ਵਿੱਚ ਇਹ ਇਹ ਸਾਰਾ ਦਾ ਸਾਰਾ ਕ੍ਰੈਡਿਟ ਜਿਹੜਾ ਹਾਈ ਕੋਰਟ ਨੂੰ ਜਾਂਦਾ ਵਾ। ਔਰ ਕੋਈ ਵੀ ਇਹਦਾ ਕ੍ਰੈਡਿਟ ਲੈਣਾ ਚਾਹਵੇ, ਚਾਹੇ ਕੋਈ ਯੂਨੀਅਨ ਦਾ ਪ੍ਰਧਾਨ ਹੋਵੇ, ਚਾਹੇ ਕੋਈ ਕੋਈ ਵੀ ਐਮਐਲਏ ਹੋਵੇ, ਚਾਹੇ ਕੋਈ ਵੀ ਹੋਵੇ, ਉਹਦਾ ਕੋਈ ਕ੍ਰੈਡਿਟ ਲੈਣ ਦਾ ਕੋਈ ਹੌਸਲਾ ਨਹੀਂ ਹੈਗਾ, ਕੋਈ ਫਾਇਦਾ ਨਹੀਂ ਹੈਗਾ। ਇਹ ਲੜਾਈ ਜਿਹੜੀ ਹਾਈ ਕੋਰਟ ਦੇ ਕਾਰਨ ਅਸੀਂ ਜਿੱਤੀ ਆ। ਇਹ ਦੋ ਹਜ਼ਾਰ ਇੱਕੀ ਤੋਂ ਲੜਾਈ ਲੜਦੇ ਆ, ਜਿਹੜੀ ਕਿ ਸਾਨੂੰ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਜਿੱਤ ਪ੍ਰਾਪਤ ਹੋਈ ਆ। ਅਸੀਂ ਇਹ ਮੁਲਾਜ਼ਮਾਂ ਦੀ ਜਿਹੜੀ ਇਹ ਲੜਾਈ ਸੀਗੀ, ਇਹ ਲੜਾਈ ਕੀ ਸੀਗੀ? ਆ ਤਿੰਨ ਚਾਰ ਹਫ਼ਤਿਆਂ ਤੋਂ ਤੁਸੀਂ ਦੇਖਦੇ ਆ ਰਹੇ ਕਿ ਰੋਜ਼ ਹੀ ਕੋਈ ਨਾ ਕੋਈ ਚੱਕਰ ਪਿਆ ਰਹਿੰਦਾ ਸੀ। ਕਾਰਨ ਕੀ ਸੀਗਾ ਕਿ ਜਿਹੜੇ ਇੱਥੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਮੁਲਾਜ਼ਮ ਕੰਮ ਕਰਦੇ ਸੀਗੇ, ਉਹਨਾਂ ਨੂੰ ਇੱਕ ਦੀ ਇੱਕ ਤਰੱਕੀ ਮਿਲਦੀ ਸਿਰਫ ਤੇ ਸਿਰਫ ਕਾਰਪੋਰੇਸ਼ਨ ਦੇ ਵਿੱਚ ਸੀਨੀਅਰਟੀ ਦੇ ਆਧਾਰ ਤੇ। ਆ ਜਿਹੜੇ ਬੰਦੇ ਲੱਗੇ ਆ, ਇਹ ਅੱਜ ਸੀਨੀਅਰਟੀ ਦੇ ਆਧਾਰ ਤੇ ਲੱਗੇ ਆ। ਅੱਜ ਕੁਝ ਲੋਕਾਂ ਨੇ, ਮੈਨੂੰ ਪਤਾ ਵਾ, ਦੇਖਿਆ ਸੀ ਵੀ ਸਾਡੇ ਤੋਂ ਪਹਿਲਾਂ ਬਾਈਟ ਦਿੱਤੀ ਆ, ਉਹਨਾਂ ਨੇ ਆਰਜੀ ਆਰਡਰ ਲੈ ਲਏ। ਉਹ ਆਰਜੀ ਆਰਡਰ ਸਿਰਫ ਉਹਨਾਂ ਦੇ ਆਰਜੀ ਆਰਡਰ ਰਹੂਗੇ, ਉਹ ਪੱਕੇ ਆਰਡਰ ਨਹੀਂ ਕਦੀ ਵੀ ਹੋਊਗੇ। ਅਸੀਂ ਉਹਨਾਂ ਦੇ ਖਿਲਾਫ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਵਾਂਗੇ, ਜਿਨ੍ਹਾਂ ਨੇ ਅੱਜ ਆਰਡਰ ਲੈ ਕੇ ਇਹ ਐਡਾ ਵੱਡਾ ਡਰਾਮਾ ਕੀਤਾ। ਇਹ ਲੜਾਈ ਇਹਨਾਂ ਦੀ ਜਿੱਤ ਦੀ ਆ, ਇਹ ਲੜਾਈ ਇਹਨਾਂ ਦੀ ਆ, ਇਹ ਖੁਸ਼ੀ ਜਿਹੜੀ ਆ ਇਹ ਸੱਤ ਸੁਪਰਵਾਈਜ਼ਰਾਂ ਦੀ ਆ। ਉਹ ਜਿਹੜੇ ਬੰਦਿਆਂ ਨੇ ਇੱਥੇ ਬਾਈਟ ਦਿੱਤੀ ਆ ਔਰ ਜਿਹੜੇ ਆਰਡਰ ਲਏ ਆ, ਡਰਾਮਾ ਕੀਤਾ, ਉਹ ਸਰਾਸਰ ਗਲਤ ਕੀਤਾ ਇਹਨਾਂ ਨੇ। ਲੇਕਿਨ ਇਹ ਜਿਹੜੀ ਲੜਾਈ ਅੱਜ ਖੁਸ਼ੀ ਦੀ ਲਹਿਰ ਆ, ਇਹ ਮੁਲਾਜ਼ਮਾਂ ਦੇ ਹੱਕ ਦੀ ਆ, ਕਿਉਂਕਿ ਇਹ ਇੱਕ ਸਿਸਟਮ ਚੱਲ ਪਊਗਾ ਹੁਸ਼ਿਆਰਪੁਰ ਕਾਰਪੋਰੇਸ਼ਨ ਦੇ ਵਿੱਚ ਕਿ ਜਿਹੜੀ ਆਰਡਰ ਆ, ਇਹ ਕਿਸੇ ਨੂੰ ਵੀ ਕਿਸੇ ਪ੍ਰਧਾਨ ਦੀ, ਕਿਸੇ ਐਮਐਲਏ ਦੀ, ਕਿਸੇ ਦੀ ਵੀ ਮਿੰਨਤ ਨਹੀਂ ਪਾਣੀ ਪਊਗੀ। ਆਟੋ ਰੋਟੇਸ਼ਨ ਦੇ ਵਿੱਚ ਹਰ ਬੰਦੇ ਦੀ ਵਾਰੀ ਆਪਣੇ ਆਪ ਆਊਗੀ। ਇਹ ਲੜਾਈ ਹਰ ਇੱਕ ਮੁਲਾਜ਼ਮ ਦੀ ਲੜਾਈ ਆ, ਇਹ ਇਕੱਲੀ ਸੱਤ ਸੁਪਰਵਾਈਜ਼ਰਾਂ ਦੀ ਲੜਾਈ ਨਹੀਂ ਸੀਗੀ। ਇਹ ਅੱਜ ਜੇ ਜਿੱਤ ਹੋਈ ਆ ਤਾਂ ਹਰ ਇੱਕ ਮੁਲਾਜ਼ਮ ਦੀ ਜਿੱਤ ਹੋਈ ਆ। ਅੱਜ ਅੱਠ ਸੁਪਰਵਾਈਜ਼ਰ ਪ੍ਰਮੋਟ ਹੋਏ ਆ ਔਰ ਉਹ ਕੇਸ ਦੀ ਬਦੌਲਤ ਹੀ ਇੱਥੇ ਤੱਕ ਪਹੁੰਚੇ ਆ। ਮੈਂ ਧੰਨਵਾਦ ਕਰੂੰਗਾ ਸਾਰੇ ਸਤਿਕਾਰਯੋਗ ਸਾਥੀਆਂ ਦਾ, ਜਿਹੜੇ ਅੱਜ ਇੱਥੇ ਸਾਡੇ ਲਈ ਇੱਕ ਇੱਕ ਕਦਮ ਚੱਲ ਕੇ ਆਏ ਆ, ਔਰ ਮੈਂ ਦਫ਼ਤਰ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਕਰਕੇ ਸਾਨੂੰ ਜਿਹੜੇ ਆਰਡਰ ਵਾ ਸਾਡੇ ਮੁਲਾਜ਼ਮ ਸਾਥੀਆਂ ਨੂੰ ਦਿੱਤੇ, ਸਾਡੇ ਸੁਪਰਵਾਈਜ਼ਰਾਂ ਨੂੰ ਦਿੱਤੇ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਇੱਕ ਗੱਲ ਹੋਰ ਕਹਿਣੀ ਚਾਹੂੰਗਾ ਮੈਂ ਕਿ ਇਹ ਜਿਹੜੀ ਲੜਾਈ ਸੀਗੀ ਨਾ, ਆਰਡਰ ਸੀਗੇ, ਇਹ ਫ੍ਰੀ ਦੇ ਆਰਡਰ ਸੀਗੇ, ਜਿਹਦੇ ਲਈ ਉਹਨਾਂ ਨੂੰ ਰੁਪਈਆ ਤਿੰਨ ਲੱਖ ਖਰਚ ਕੇ ਆਰਡਰ ਲਏ। ਅੱਜ ਅੱਜ ਇੱਕ ਵਾਰੀ ਆਰਡਰ ਖੜੇ ਕਰਿਓ। ਇਹ ਤਿੰਨ ਲੱਖ ਰੁਪਏ ਦੇ ਆਰਡਰ ਆ, ਇਹ ਫ੍ਰੀ ਦੇ ਆਰਡਰ ਨਹੀਂ ਆ, ਇਹ ਫ੍ਰੀ ਦੇ ਆਰਡਰ।
ਮੈਂ ਰਾਜੇ ਹੰਸ ਸਫਾਈ ਮਜ਼ਦੂਰ ਫੈਡਰੇਸ਼ਨ ਦਾ ਪ੍ਰਧਾਨ ਤੇ ਮੇਰੇ ਨਾਲ ਮੇਰੇ ਸਾਥੀ ਯੂਨੀਅਨ ਦੇ ਨੁਮਾਇੰਦੇ, ਸਾਰੀਆਂ ਯੂਨੀਅਨਾਂ ਮੇਰੇ ਸਾਡੇ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੋ ਕਿ ਅਸੀਂ ਕੋਰਟ ਮਾਨਯੋਗ ਕੋਰਟ ਥਰੂ ਜੋ ਵੀ ਆਪਣਾ ਹੱਕ ਆਪਣਾ ਲਿਆ ਵਾ। ਅੱਜ ਤੋਂ ਬਾਅਦ ਜਿਹੜਾ ਸਾਡਾ ਸਫਾਈ ਸੇਵਕ ਸਫਾਈ ਸੇਵਕ ਭਰਤੀ ਜ਼ਰੂਰ ਹੋਊਗਾ, ਪਰ ਸਫਾਈ ਸੇਵਕ ਰਿਟਾਇਰ ਨਹੀਂ ਹੋਊਗਾ। ਜੋ ਵੀ ਸਾਡੇ ਮੁਲਾਜ਼ਮਾਂ ਨੇ ਪੈਸੇ ਲਾ ਕੇ, ਜੋ ਅਸੀਂ ਜ਼ੋਰ ਲਾ ਕੇ, ਸਾਰੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਕਦਮ ਕਦਮ ਨਾਲ ਚੱਲ ਕੇ ਜਿਨ੍ਹਾਂ ਨੇ ਅੱਜ ਅੱਜ ਜਿੱਤ ਪ੍ਰਾਪਤ ਕੀਤੀ ਹੈ, ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਵਾਂ। ਖਾਸ ਤੌਰ ਤੇ ਸਾਡੇ ਜਿਹੜੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਅੱਜ ਦਾ ਜਿਨ੍ਹਾਂ ਦੀ ਅੱਜ ਦੀ ਬਦੌਲਤ, ਜਿਨ੍ਹਾਂ ਨੇ ਅੱਜ ਜ਼ੁਬਾਨ ਦਿੱਤੀ ਸੀ ਵੀ ਸ਼ੁੱਕਰਵਾਰ ਨੂੰ ਅਸੀਂ ਜੋ ਮਰਜ਼ੀ ਹੋਵੇ, ਸਾਡੇ ਮੈਡਮ ਜੀ ਤੇ ਤਿਵਾੜੀ ਸਾਹਿਬ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਤੇ ਜਿਹੜੇ ਉਹਨਾਂ ਦੇ ਨਾਲ ਅਫਸਰ ਸਾਹਿਬਾਨਾਂ ਨੇ ਰਲ ਕੇ ਜਿਹੜੇ ਆਰਡਰ ਤਿਆਰ ਕੀਤੇ ਆ ਜੀ, ਅੱਜ ਆਪਣਾ ਵਾਅਦਾ ਨਿਭਾਇਆ ਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਆਪਣੇ ਮੁਲਾਜ਼ਮਾਂ ਦਾ ਤਾਂ ਮੀਡੀਆ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਤੱਕ ਸਾਨੂੰ ਪਹੁੰਚਣ ਦਾ ਮੀਡੀਆ ਥਰੂ ਸਾਨੂੰ ਸਾਡੇ ਆਰਡਰ ਉਹਨਾਂ ਖਬਰ ਪਹੁੰਚਾਈ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੋ ਕਿ ਅੱਜ ਅਸੀਂ ਖੁਸ਼ੀ ਦਾ ਮਾਹੌਲ ਦੇਖ ਰਹੇ ਹਾਂ, ਸੁਪਰਵਾਈਜ਼ਰਾਂ ਦੇ ਆਰਡਰ ਲੈ ਰਹੇ ਹਾਂ ਮੀਡੀਆ ਥਰੂ ਤੇ ਆਪਣੇ ਅਫਸਰਾਂ ਸਾਹਿਬਾਨ ਜਾਂ ਕੋਰਟ ਮਾਨਯੋਗ ਕੋਰਟ ਦੇ ਥਰੂ ਅਸੀਂ ਆਰਡਰ ਲੈ ਰਹੇ ਹਾਂ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿੰਨੇ ਅਹ, ਬੰਦੇ ਦਿੱਤੇ ਗਏ?
ਜਿਹੜੀ ਤਰੱਕੀ ਪੱਤਰ ਦਿੱਤੇ ਗਏ ਮੈਡਮ, ਉਹ ਕਿੰਨੇ ਜਣਿਆਂ ਦੇ ਹੈਗੇ ਆ ਤੇ ਕਿੱਦਾਂ?
ਇਹਦੇ ਵਿੱਚ ਜਿਹੜੇ ਸਾਡੇ ਸਫਾਈ ਸੇਵਕ ਸੀ ਰੈਗੂਲਰ, ਉਹਨਾਂ ਨੂੰ ਪ੍ਰਮੋਟ ਕਰਕੇ ਟੋਟਲ ਪੰਦਰਾਂ ਜਿਹੜੇ ਅ, ਨਿਯੁਕਤੀ ਪੱਤਰ ਆ ਉਹ ਡਿਸਟਰੀਬਿਊਟ ਕੀਤੇ ਗਏ ਨੇ। ਉਹਦੇ ਵਿੱਚ ਅੱਠ ਜਿਹੜੇ ਨਿਯੁਕਤੀ ਪੱਤਰ ਸੀ ਉਹ ਕੋਰਟ ਦੇ ਆਰਡਰਸ ਦੇ ਥਰੂ ਦਿੱਤੇ ਗਏ ਨੇ।
ਤੇ ਜਿਹੜੇ ਬਾਕੀ ਜਿਹੜੇ ਬਾਕੀ ਜਿਹੜੇ ਹੈਗੇ ਉਹ ਮੈਡਮ?
ਉਹ ਜਿਹੜੇ ਸਾਡੇ ਪਹਿਲਾਂ ਹੀ ਕਰਮਚਾਰੀ ਇੱਥੇ ਕੰਮ ਕਰ ਰਹੇ ਸੀ, ਉਹਨਾਂ ਨੂੰ ਅਸੀਂ ਪ੍ਰਮੋਟ ਕੀਤਾ ਹੈ ਤਾਂ ਕਿ ਸਾਨੂੰ ਜਿਹੜੀ ਸਟਾਫ ਦੀ ਸ਼ਾਰਟੇਜ ਆ ਉਹਦੇ ਵਿੱਚ ਕੋਈ ਕਮੀ ਨਾ ਹੋਵੇ।
ਠੀਕ ਠੀਕ ਹੈ।
ਉਹ ਦੱਸ ਦਿਓ ਬਸ।
ਅੱਜ ਦਾ ਜਿਹੜਾ ਮੁੱਖ ਪ੍ਰੋਗਰਾਮ ਸੀਗਾ, ਸਾਡੇ ਸ- ਬਹੁਤ ਹੀ ਜਾਣੀ ਕਿ ਸਤਿਕਾਰਯੋਗ ਸਾਡੇ ਜਾਣੀ ਕਿ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਸਾਡੇ ਹੁਸ਼ਿਆਰਪੁਰ ਦੀ ਸ਼ਾਨ, ਸਾਡੇ ਜਿਹੜੇ ਹੁਸ਼ਿਆਰਪੁਰ ਦੇ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਔਰ ਸਾਡੇ ਸਾਰੇ ਹੀ ਅਧਿਕਾਰੀ ਔਰ ਇੱਥੇ ਦੇ ਜਿਹੜੇ ਸਾਰੇ ਜਿਹੜੇ ਕਰਮਚਾਰੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹਵਨ ਯੱਗ ਕੀਤਾ ਗਿਆ ਔਰ ਇਹ ਸਾਰਾ ਹੁਸ਼ਿਆਰਪੁਰ ਸ਼ਹਿਰ ਦੀ ਬਿਹਤਰੀ ਵਾਸਤੇ, ਹੁਸ਼ਿਆਰਪੁਰ ਸ਼ਹਿਰ ਦੀ ਜਿਹੜੀ ਸੁੱਖ ਸ਼ਾਂਤੀ ਵਾਸਤੇ ਕੀਤਾ ਗਿਆ, ਜਿਹਦਾ ਕਿ ਮੈਂ ਬਹੁਤ ਹੀ ਸਾਰਿਆਂ ਦਾ ਜਾਣੀ ਕਿ ਧੰਨਵਾਦ ਕਰਦਾ, ਜਿਹਦੇ ਵਿੱਚ ਸਾਰੇ ਹੀ ਸਾਡੇ ਮੇਰੇ ਨਾਲ ਦੇ ਸਹਿਯੋਗੀ ਸੱਜਣ ਕੌਂਸਲਰ ਪਧਾਰੇ, ਸਾਰਿਆਂ ਦਾ ਮੈਂ ਲੱਖ ਲੱਖ ਮੁਬਾਰਕ ਸਾਰਿਆਂ ਨੂੰ ਨਵੇਂ ਸਾਲ ਦੀ ਦਿੰਦਾ। ਔਰ ਜਿਹੜੇ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ, ਇਹ ਇੱਕ ਬਹੁਤ ਹੀ ਹਾਂਜੀ ਹਾਂਜੀ ਤਰੱਕੀ ਪੱਤਰ ਨਿਯੁਕਤੀ ਦਿੱਤੇ ਗਏ। ਜਿਹੜੇ ਸੀਗੇ ਜਿਹੜੇ ਹਾਈ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਉਹ ਸੀਗੇ ਅੱਠ ਔਰ ਜਿਹੜੇ ਸੱਤ ਹੋਰ ਜਿਹੜੇ ਦਿੱਤੇ ਗਏ, ਔਰ ਮੈਂ ਉਹਨਾਂ ਨੂੰ ਵੀ ਅੱਜ ਦੇ ਇਸ ਜਿਹੜੇ ਸ਼ੁਭ ਅਵਸਰ ਦੇ ਉੱਪਰ ਜਿਹੜੇ ਲੱਖ ਲੱਖ ਮੁਬਾਰਕਾਂ ਦਿੰਦਾ।
ਅੱਛਾ।
ਉਹਨਾਂ ਨੂੰ ਵੀ ਆਪਾਂ ਕੋਈ ਗੱਲ ਨਹੀਂ, ਹੌਲੀ ਹੌਲੀ ਆਪਾਂ ਉਹਨਾਂ ਨੂੰ ਵੀ ਗਾਹਾਂ ਆਉਣ ਵਾਲੇ ਸਮੇਂ 'ਚ ਆਪਾਂ ਪੱਕੇ ਕਰਾਂਗੇ।
ਕਿਉਂਕਿ ਜਿਹੜੇ ਪਹਿਲਾਂ ਜਿਹੜੇ ਜਿਹੜੇ ਅੱਠ ਜਿਹੜੇ ਹੈਗੇ ਆ, ਉਹਨਾਂ ਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਸੀ ਤੇ ਉਹਨਾਂ ਨੂੰ ਬੱਤੀ ਬੱਤੀ ਵਿੱਚ
ਉਹ ਕੋਰਟ ਦਾ ਦਰਵਾਜ਼ਾ ਕੋਈ ਗੱਲ ਨਹੀਂ, ਉਹਨਾਂ ਨੂੰ ਬੇਸਿਕਲੀ ਅਸੀਂ ਹੀ ਜਿਹੜਾ ਇੱਥੋਂ ਜਿਹੜਾ ਮਤਾ ਪਾਇਆ ਸੀਗਾ, ਹਾਂਜੀ, ਅਸੀਂ ਹੀ ਸਾਰਾ ਉਹਨਾਂ ਦੀਆਂ ਜਿੰਨੀਆਂ ਸਾਨੂੰ ਯੂਨੀਅਨ ਸੀਗੀਆਂ, ਉਹਨਾਂ ਨੇ ਸਾਨੂੰ ਜਾਣੀ ਕਿ ਸਮੇਂ ਸਮੇਂ ਦੇ ਉੱਪਰ ਜਿਹੜੇ ਆ ਆਪਣੇ ਜਿਹੜੇ ਆ ਉਹ ਸਾਨੂੰ ਜਿਵੇਂ ਡਿਮਾਂਡ ਜਿਹੜੀ ਦਿੰਦੇ ਜਾਂਦੇ ਆ, ਅਸੀਂ ਉਹਨਾਂ ਦੇ ਮਤੇ ਪਾ ਕੇ ਇੱਥੋਂ ਹੀ ਪਹਿਲਾਂ ਜਿਵੇਂ ਮਤਾ ਪੈਂਦਾ, ਫੇਰ ਹੀ ਉਹ ਪੱਕੇ ਹੋਏ ਆ, ਕੋਰਟ ਤੋਂ ਬਾਅਦ ਚ ਗਏ ਆ।
ਰਸਤਾ ਦੱਸਿਆ ਸੀ। ਬਿਲਕੁਲ ਜੀ, ਬਿਲਕੁਲ।
ਬੇਸਿਕਲੀ ਕੀ ਹੁੰਦਾ ਆ, ਥੋੜ੍ਹਾ ਜਿਹਾ ਬੰਦੇ ਕਾਹਲੀ ਕਰ ਲੈਂਦੇ ਆ। ਦੇਖੋ, ਗੱਲ ਪਤਾ ਕਿ ਥੋੜ੍ਹਾ ਜਿਹਾ ਸੰਯਮ ਰੱਖਣਾ ਚਾਹੀਦਾ। ਮੈਂ ਸਾਰੇ ਹੀ ਆਪਣੇ ਵੱਲੋਂ ਜਿੰਨੇ ਵੀ ਸਾਡੇ ਅਧਿਕਾਰੀ ਕਰਮਚਾਰੀ ਆ, ਨਗਰ ਨਿਗਮ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਮੈਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਮੈਂ ਆਸ ਕਰਦਾ ਕਿ ਸਾਰੇ ਹੀ ਅਧਿਕਾਰੀ ਕਰਮਚਾਰੀ, ਚਾਹੇ ਸਫਾਈ ਸੇਵਕ ਆ, ਸੀਵਰਮੈਨ ਆ, ਆਪਣੀ ਤਨਦੇਹੀ ਦੇ ਨਾਲ ਜਿਹੜੀ ਸ਼ਹਿਰ ਦੀ ਜਿਹੜੀ ਸਫਾਈ ਵਿਵਸਥਾ ਨੂੰ ਠੀਕ ਕਰਦੇ ਆ।
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਮੇਅਰ ਸਾਹਿਬ ਨੂੰ ਤੇ ਸਾਡੇ ਉਹਨਾਂ ਦੇ ਤਮਾਮ ਜਿਹੜੇ ਉਹਨਾਂ ਦੇ ਨਾਲ ਕੌਂਸਲਰ ਸਾਹਿਬਾਨ ਤੇ ਸਾਡੇ ਕਮਿਸ਼ਨਰ ਸਾਹਿਬ, ਜੁਆਇੰਟ ਕਮਿਸ਼ਨਰ ਸਾਹਿਬ ਤੇ ਸਾਡੇ ਵਿਧਾਇਕ ਇਸ ਹਲਕੇ ਤੋਂ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਸਾਡੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਜੀ ਤੇ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਇਸ ਪਵਿੱਤਰ ਪਾਵਨ ਦਿਹਾੜੇ ਤੇ, ਨਵੇਂ ਸਾਲ ਤੇ ਹਵਨ ਕਰਵਾਇਆ ਗਿਆ। ਸੋ ਇਸ ਹਵਨ ਯੱਗ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਅੱਜ ਦੇ ਇਸ ਦਿਹਾੜੇ ਤੇ ਬਹੁਤ ਵਧੀਆ ਸ਼ੁਰੂਆਤ ਹੋਈ ਹੈ ਕਿ ਸਾਡੇ ਜਿਹੜੇ ਅ, ਸਾਥੀ ਨੇ ਇੱਥੇ ਕੰਮ ਕਰਦੇ, ਸਾਡੇ ਕਰਮਚਾਰੀ ਨੇ, ਉਹਨਾਂ ਨੂੰ ਅ, ਲਗਭਗ ਚੌਦਾਂ ਦੇ ਕਰੀਬ ਅ, ਜਿਹੜੇ ਪਦਉੰਨਤੀ ਦੇ ਜਿਹੜੇ ਨਿਯੁਕਤੀ ਪੱਤਰ ਵੰਡੇ ਗਏ ਤੇ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ ਔਰ ਸਾਰੇ ਤੁਸੀਂ ਦੇਖਿਆ ਹੋਣਾ ਵੀ ਇੱਥੋਂ ਨਾਅਰੇ ਲਾਉਂਦੇ ਗਏ ਆ। ਸੋ ਮੈਂ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦਿੰਦਾ। ਤੋ ਅੱਜ ਦੇ ਇਸ ਦਿਹਾੜੇ ਤੇ ਕੁਝ ਇੰਪੋਰਟੈਂਟ ਮੀਟਿੰਗ ਜਿਹੜੀਆਂ ਹੋਈਆਂ, ਉਹਦੇ 'ਚ ਵਧੀਆ ਫੈਸਲੇ ਵੀ ਲਏ ਗਏ, ਜਿਹਦੇ ਸ਼ਹਿਰ ਦੀ ਬਿਹਤਰੀ ਦੇ ਲਈ, ਸ਼ਹਿਰ ਦੀ ਸਫਾਈ ਦੇ ਲਈ ਜਾਂ ਸ਼ਹਿਰ ਦੇ ਵਿੱਚ ਜਿਹੜੇ ਅ, ਅਵਾਰਾ ਜਿਹੜੇ ਪਸ਼ੂ ਘੁੰਮਦੇ ਨੇ, ਅਵਾਰਾ ਕੁੱਤੇ ਘੁੰਮਦੇ ਨੇ ਜਾਂ ਹੋਰ ਵੀ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਸਮੱਸਿਆਵਾਂ ਤੇ ਕਾਫੀ ਗ- ਗਹਿਨ ਚਰਚਾ ਕੀਤੀ ਗਈ ਔਰ ਉਹ 'ਤੇ ਵਿਚਾਰ ਕਰਕੇ ਜੋ ਵੀ ਅ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹ ਉਸ ਤੇ ਜਿਹੜਾ ਜੋ ਵੀ ਉਹਦਾ ਫੈਸਲਾ ਹੋਏਗਾ, ਉਹ ਫਿਰ ਅਸੀਂ ਉਹਨਾਂ ਨਾਲ ਵਿ- ਵਿਮਰਸ਼ ਕਰਾਂਗੇ ਤੇ ਸ਼ਹਿਰ ਦਾ ਇਸ ਸਾਲ ਦੇ ਵਿੱਚ ਸ਼ਹਿਰ ਦੀ ਸਫਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸ਼ਹਿਰ ਸ਼ਹਿਰ ਟ੍ਰੈਫਿਕ ਪੱਖੋਂ, ਸਟ੍ਰੇ ਡੌਗਸ ਦੇ ਪੱਖੋਂ ਜਾਂ ਗੰਦਗੀ ਦੇ ਢੇਰ ਜਿਹੜੇ ਲੱਗੇ, ਉਹ ਤੋਂ ਨਿਜਾਤ ਪਾ ਸਕੇ। ਸੋ ਮੇਅਰ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਹੈ। ਮੇਅਰ ਸਾਹਿਬ ਨੂੰ ਮੈਂ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ।